ਆਂਦੀ ਹੈ ਜਿਹੜੀ ਉੱਥੇ ਦੀ ਆਈ ਹੈ ਤੁਹਾਡੇ ਕੋਲ?
ਹਾਂ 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 ਨਹੀਂ ਨਹੀਂ, ਇਹਨੂੰ ਅੰਦਰ ਕਿਉਂ ਲਿਆ ਕੇ?
ਦਿਖਾ ਦਿਓ ਭਾਈ।
ਡੱਬੀ ਹੈਗੀ ਕਿਸੇ ਕੋ? ਡੱਬੀ ਲਿਆਓ, ਇਹਨਾਂ ਤੋਂ ਲਵਾਉਣੀ ਅੱਗ।
ਮੇਰਾ ਫੋਨ ਲੈ।
ਸਿੱਧੀ। ਨਹੀਂ ਨਹੀਂ, ਐਸਐਚਓ ਸਾਹਿਬ, ਇਹ ਗੱਲ ਨਹੀਂ, ਨਹੀਂ ਤਾਂ ਕਰੋ।
ਨਹੀਂ, ਤੂੰ ਹੱਲ ਤਾਂ ਦੱਸੋ ਪਰਾਲੀ ਦਾ ਕੀ ਆ, ਹੱਲ ਤਾਂ ਦੱਸ ਦਿਓ।
ਹਨਾ, ਨਹੀਂ ਤਾਂ
ਤੁਸੀਂ ਦੱਸ ਦਿਓ ਹੱਲ ਕੀ ਆ। ਨਹੀਂ, ਕਿਤਾਬਾਂ 'ਚ ਬੋਲਣ ਵਾਲੇ ਆ ਤੁਸੀਂ, ਹੱਲ ਕਰਕੇ ਦਿਖਾ ਲਿਓ। ਨਹੀਂ ਤਾਂ
ਵਿਕਰਮ ਜੀ, ਮੂੰਹ ਲਾ ਨਹੀਂ ਰਹਿਣੇ, ਉੱਥੇ ਖੜ ਕੇ ਗੱਲ ਕਰਾਂਗੇ।
ਨਹੀਂ ਨਹੀਂ, ਹੱਲ ਤਾਂ ਇਹ ਸਸੇੜੀਆਂ ਵੀ ਜਾ ਜਾ ਕੇ ਗੱਲਾਂ ਤਾਂ ਕਰਦੇ ਆ, ਇਹਨਾਂ ਨੂੰ ਪੁੱਛੋ ਹੱਲ ਕਰਕੇ ਦਿਖਾ ਲਓ। ਆਹੋ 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 ਆਹੋ। ਨਹੀਂ
ਤੁਹਾਨੂੰ 4 ਦਿਨ ਪਹਿਲਾਂ ਕਿਹਾ ਸੀ ਵੀ ਅੱਗ ਦੇ ਮਸਲੇ 'ਤੇ ਇੱਧਰ ਨਾ ਆਇਓ, ਤੁਹਾਨੂੰ ਕਿਹਾ ਸੀ ਨਾ।
ਗੱਲ ਸੁਣ, ਸਾਰਿਆਂ ਨੇ ਥਾਣੇ ਬਹਿਣਾ, ਤੂੰ ਅੰਦਰ।
ਨਹੀਂ, ਜਦੋਂ ਭਾਜੀ ਕਣਕ ਨੂੰ, ਨਹੀਂ ਪੁੱਛੀ, ਜਦੋਂ ਕਣਕ ਨੂੰ ਅੱਗ ਲੱਗਦੀ ਉਦੋਂ ਕਿੱਥੇ ਜਾਂਦੇ ਆ? ਉਦੋਂ ਕਿੱਥੇ, ਇਹ ਕਿੱਥੇ ਜਾਂਦੇ ਉਦੋਂ ਪੁੱਛੋ। ਜਦੋਂ ਕਣਕਾਂ ਨੂੰ ਹੁੰਦੀਆਂ ਉਦੋਂ ਕਿੱਥੇ ਜਾਂਦੇ ਹੁੰਦੇ ਆ, ਦੱਸ।
ਜਿਹੜਾ ਡਾਇਆ ਡੀਏਪੀ?
ਡੀਏਪੀ ਨਹੀਂ ਮਿਲਦਾ ਉਹ, ਦੱਸੋ।
ਸਰ, ਤੁਸੀਂ ਦੱਸੋ ਜਾ ਕੇ।
ਨਹੀਂ, ਤੂੰ ਇਹ ਗੱਲ ਦੱਸ, ਜੇ ਕਣਕ ਨੂੰ ਅੱਗ ਲੱਗਦੀ ਉਹ ਨਹੀਂ ਨਹੀਂ, ਜਦੋਂ ਕਣਕ ਨੂੰ ਅੱਗ ਲੱਗਦੀ ਉਦੋਂ ਕਿੱਥੇ ਜਾਂਦੇ ਆ, ਦੱਸੋ ਮਾੜਾ ਜਿਹਾ।
ਯਾਰ ਨਹੀਂ ਨਹੀਂ, ਸਾਰੇ ਇੱਧਰ ਨਹੀਂ।
ਬਹਿ ਨਹੀਂ ਜੀ, ਇੱਕ ਮਿੰਟ ਕੁਲਜੀਤ ਯਾਰ, ਚੁੱਪ ਕਰੋ ਇੱਕ ਮਿੰਟ। ਸਰ, ਤੁਸੀਂ ਵੀ ਬੈਠੋ ਸਾਰੇ ਇੱਥੇ, ਤੁਹਾਡਾ ਡੀਸੀ ਐਸਐਸਪੀ ਇੱਥੇ ਆ ਕੇ ਤੁਹਾਨੂੰ ਲੈ ਜਾਊਗਾ। ਬੈਠੋ ਇੱਥੇ, ਕਿਸੇ ਨੇ ਨਹੀਂ ਜਾਣਾ। ਸਾਡੀ ਵੀ ਜਥੇਬੰਦੀ ਆ ਰਹੇ ਆ, ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਵੀ ਪਹੁੰਚ ਰਿਹਾ, ਹੋਰ ਸਾਰੇ ਆ ਰਹੇ। ਆਪਣਾ ਐਸਐਸਪੀ ਦਾ ਡੀਸੀ ਸੱਦੋ, ਇੱਥੇ ਗੱਲ ਹੋਊਗੀ ਤਾਂ ਚੱਲਾਂਗੇ। ਆ ਜਿੰਨੇ ਆਏ ਕੋਈ ਘਰਾਂ ਤੋਂ ਵਿਹਲਾ ਨਹੀਂ, ਆ ਸਾਰੇ ਟਰੈਕਟਰ ਖੇਤਾਂ ਨੂੰ ਛੱਡ ਕੇ ਆਏ ਆ।
ਇਹ 10 ਦਿਨ ਸਾਡੇ ਕੰਮ ਦੇ ਹੁੰਦੇ, ਤੁਸੀਂ ਸਾਨੂੰ
ਤੁਹਾਨੂੰ
ਲਾਲਾ ਸਵੇਰ ਦਾ ਸੁਪਰ ਸੀਡਰ ਚਲਾਉਣ ਲੱਗਾ।
ਅੱਗ ਲਾਉਂਦਾ ਦਿਸ ਪੈਂਦਾ, ਨਸ਼ੇ ਵਾਲੇ ਗੋਲੀ ਤੀਏ ਦਿਨ ਚੱਲਦੀ, ਚੋਰੀ ਤੀਏ ਦਿਨ ਹੁੰਦੀ, ਤੁਹਾਨੂੰ ਉਹ ਦੀਦੀ
ਨਹੀਂ, ਆਹ ਪਰਾਲੀ ਗੱਠਾ ਬੰਨ੍ਹ ਕੇ ਵੀ ਫੈਕਟਰੀਆਂ 'ਚ ਲੂੰਦੇ ਹੀ ਆ।
ਖੇਤੀਬਾੜੀ ਵਾਲਿਆਂ ਨੂੰ ਡੀਏਪੀ ਦੀ ਸ਼ਾਰਟੇਜ ਉਹ ਦਿਸੀ ਨਹੀਂ। ਪਰਾਲੀ ਆ ਸਾਡੇ ਕਿੱਥੇ ਆ ਮੁੰਡਾ? 15 ਦਿਨ ਹੋ ਗਏ ਰੀਪਰ ਫੇਰੇ ਨੂੰ ਜੀ। ਆਹ 15 ਦਿਨ ਰੀਪਰ ਫੇਰੇ ਨੂੰ ਹੋ ਗਏ, ਹਲੇ ਤੱਕ ਚੱਕੀ ਨਹੀਂ, ਉਹ ਤੁਹਾਨੂੰ ਦੀਦੀ ਨਹੀਂ। ਤੁਹਾਡੇ ਡੀਸੀ ਐਸਪੀ ਆ ਕੇ ਤੁਹਾਨੂੰ ਲੈ ਜਾਣ ਜੀ, ਤੇ ਕੋਈ ਗੱਲ ਨਹੀਂ, ਅਸੀਂ ਬੈਠੇ ਹਾਂ।
ਯਾਰ, ਸਾਡੇ ਪਿੰਡ ਕੱਲ ਬਿਜਲੀ ਨਾਲ ਅੱਗ ਲੱਗੀ ਆ।
ਉਹ ਦਿਖਾ ਦਿਓ ਸੈਟਲਾਈਟ।
ਦਿਖਾ ਲਿਓ।
ਉਹ ਦਿਖਾ ਦਿਓ।
ਪਹਿਲਾਂ ਦਿਖਾ ਦਿਓ ਉਹ ਭਾਜੀ। ਹੈ ਭਾਜੀ, ਤੂੰ ਕਹ ਲੋਕੇਸ਼ਨ ਕੱਢ ਉਹ ਸਾਡੇ ਸਾਹਮਣੇ ਪੰਜ ਖੇਤ ਲੂਹ ਹੋਏ। ਜੱਸੋ ਵਾਲੀ ਲੋਕੇਸ਼ਨ ਦਿਖਾ ਲਿਓ, ਪੰਜ ਖੇਤ ਲੂਹ ਹੋਏ।
ਕਿੱਥੋਂ ਆਈ?
ਨਹੀਂ, ਉਹ ਕਿੱਥੋਂ ਆਈਆਂ? ਉਹ ਲੋਕੇਸ਼ਨ ਕਿੱਥੋਂ ਆਉਂਦੀਆਂ, ਦੱਸੋ। ਇਹ ਗੱਲ ਤਾਂ ਦੱਸੋ, ਲੋਕੇਸ਼ਨ ਕਿੱਥੋਂ ਆਉਂਦੀ, ਦੱਸੀ ਮਾੜਾ ਜਿਹਾ।
ਉਹ ਕੋਈ ਚੱਕਰ ਨਹੀਂ, ਆਪਾਂ ਭਰਾ ਹੀ ਆ ਇੱਧਰ। ਬਿਲਕੁਲ ਬਿਲਕੁਲ।
ਜਿਹੜੀ ਤੁਹਾਨੂੰ ਡਿਟੇਲ ਦਿੱਤੀ ਬੰਦੇ
ਨਹੀਂ ਚਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕੁਲਜੀਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।